ਹਾਂਜੀ ਬਈ, ਆਪਣੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦਿਨ ਮੰਗਲਵਾਰ 12/8/2025 ਤੇ ਉੱਠ ਚੁੱਕੇ ਆ, 5:45 ਦਾ ਟਾਈਮ ਹੋ ਚੁੱਕਿਆ। ਤੇ ਕਿਵੇਂ ਦੇਖੋ ਸਮਾਨ ਖਿਲਾਰਿਆ। ਇਹ ਕਹਿੰਦਾ ਕਮਰਾ ਛੋਟਾ, ਪੂਣੀ ਨਹੀਂ ਹੋਣੀ। ਮੈਂ ਕਿਹਾ ਬਈ ਕੋਈ ਦਿੱਕਤ ਨਹੀਂ, ਆਪਾਂ ਗੇਟ ਖੋਲ੍ਹ ਕੇ ਕਰ ਲੈਣੀ ਪੂਣੀ ਜੇ ਕਰਨੀ ਹੋਈ।
ਬਾਹਰ ਜਾ ਕੇ ਕਰਦੇ ਹਾਂ।
ਹਾਂ, ਤੇ ਬਾਕੀ ਟਿੰਡ ਫੌੜੀ ਜਾਂ ਸਮਾਨ ਆਪਣਾ ਐਂ ਖਿਲਾਰ ਰੱਖਿਆ। ਕੱਲ੍ਹ ਬੈਗ ਲਿਆਏ ਸੀ ਆਪਾਂ, ਤੁਹਾਨੂੰ ਦੱਸਿਆ ਹੀ ਸੀਗਾ ਵੀਡੀਓ 'ਚ। ਤੇ ਹੁਣ ਆਪਾਂ ਚੱਲੇ ਨਹਾਉਣ ਤੇ ਆ ਕੇ ਕਰਦੇ ਆਂ ਗੱਲਬਾਤ ਸਾਰੀ, ਅੱਜ ਦਾ ਕੀ ਪਲਾਨ ਹੈ ਕੀ ਨਾ। ਤੇ ਗੁਰਵਿੰਦਰ ਰੈਡੀ ਆ, ਹੁਣ ਕਰਨਾ ਜਾ ਕੇ ਇਸ਼ਨਾਨ, ਪਰ ਇੱਕ ਵਾਰੀ ਇੱਥੇ ਨਹਾ ਲਿਆ ਕਿਉਂਕਿ ਤੁਹਾਨੂੰ ਪਤਾ ਹੀ ਹੈ, ਸਾਨੂੰ ਸਮਝਾਉਣ ਦੀ ਲੋੜ ਨਹੀਂ। ਤੇ ਇੱਥੇ ਰੁਕੇ ਸੀ, ਜਿਹੜਾ ਨਿੱਕਾ ਜਿਹਾ ਕਮਰਾ। ਇੱਥੇ ਸਾਡੇ ਪਿੰਡ ਵਾਲੇ ਮੁੰਡੇ ਸੀਗੇ, ਬੱਬੂ ਵਰਗੇ, ਜਸਕਰਨ ਵਰਗੇ, ਚੱਪਣ ਹੋਰੀ। ਤੇ ਆਹ ਆਪਣੀ ਮੈਨੂੰ ਲੱਗਦਾ ਪਰਸਨਲ ਕੁਕਿੰਗ ਵਾਸਤੇ ਕਿਚਨ ਦਿੱਤਾ ਹੋਇਆ, ਪਰ ਉਹ ਆਪਾਂ ਹਜੇ ਕਰਨੀ ਨਹੀਂ, ਅੱਗੇ ਜਾ ਕੇ ਕਰਾਂਗੇ। ਸਮਾਰ ਕੇ ਲੌਕ ਲਾ ਦੇ, ਕਦੇ ਆਉਂਦੇ ਨੂੰ ਕਮਰਾ ਖਾਲੀ ਹੋਵੇ।
ਓਕੇ ਹੈ। ਚਾਬੀ ਕਿੱਥੋਂ ਆ ਗਿਆ?
ਮੀਂਹ ਪੈਂਦਾ ਹੋਇਆ ਬਾਈ, ਅਸੀਂ ਬਾਹਰ ਨਿਕਲੇ ਸੀ, ਅਸੀਂ ਆਖਿਆ ਯਾਰ ਹਜੇ ਦਿਨ ਕਿਉਂ ਨਹੀਂ ਚੜ੍ਹਿਆ? ਜਦੋਂ ਬਾਹਰ ਆ ਕੇ ਦੇਖਿਆ, ਰੱਬ ਨੇ ਸਾਰਾ ਮੀਂਹ ਦਾ ਮੌਸਮ ਬਣਾਇਆ ਪਿਆ। ਚਲੋ ਵਧੀਆ, ਠੀਕ ਆ, ਸੋਹਣੀ ਗੱਲ ਆ, ਠੰਡਾ ਮੌਸਮ ਅੱਜ, ਵਧੀਆ ਸਫ਼ਰ ਕਰਾਂਗੇ ਮੀਂਹ 'ਚ ਰੁਕ ਰੁਕ ਕੇ। ਬਈ ਆਪਾਂ ਚੱਪਲਾਂ ਜਮ੍ਹਾਂ ਕਰਕੇ ਆਏ ਆ ਤੇ ਤਿੰਨ ਕੇਸ ਇੱਥੇ ਹੁਣੀ ਹੁਣੀ ਸਵੇਰੇ ਸਵੇਰੇ, ਮੰਨ ਲਾ 7 ਵੀ ਨਹੀਂ ਵੱਜੇ ਹੋਣੇ, ਇਹੋ ਜਿਹਾ ਕਹਿੰਦੇ ਬਈ ਫੋਨ ਨਹੀਂ ਥਿਆਇਆ। ਤੇ ਹੁਣ ਅਸੀਂ ਕੋਲੇ ਖੜ੍ਹੇ ਸੀ, ਇਹ ਗੱਲਾਂ ਬਾਤਾਂ ਸੁਣੀਆਂ ਉਹਨਾਂ ਦੀਆਂ ਤੇ ਇਸੇ ਗੱਲ ਦੇ ਮਾਰਿਆਂ ਨੇ ਅਸੀਂ ਕਮਰਾ ਲਿਆ ਸੀ। ਉਹਨਾਂ ਨੂੰ ਵੀ ਅਸੀਂ ਆਹੀ ਪ੍ਰੈਫਰ ਕਰਕੇ ਆਏ ਵੀ ਕਮਰਾ ਲੈ ਲਓ ਬਈ, ਇਹੋ ਜਿਹੀ ਥਾਂ ਤੇ ਆਉਣੇ ਹੋ ਜਦੋਂ ਜਿੱਥੇ ਜ਼ਿਆਦਾ ਭੀੜ ਭੜੱਕਾ ਹੋਵੇ। ਨਹੀਂ ਉਹ ਕਦੇ ਇਕੱਲੀ ਜਾਂ ਜਿੱਥੇ ਵੀ ਲਿਮਟਿਡ ਜਿਹੇ ਲੋਕ ਆਉਂਦੇ ਹੋਣ, ਉਹੀ ਜਗ੍ਹਾ ਤੇ ਤਾਂ ਚੱਲ ਜਾਂਦਾ ਹਨਾ। ਪਰ ਇੰਨੇ ਜਿੱਥੇ ਬਈ ਸੰਗਤ ਆਊ, ਉੱਥੇ ਚੋਰ ਵੀ ਬਹੁਤ ਆਉਣੇ, ਤੁਹਾਨੂੰ ਆਪ ਨੂੰ ਵੀ ਪਤਾ। ਤੁਹਾਡੇ ਭਰਾ ਨਾਲ ਬਾਕੀ ਹੋ ਕੇ ਹਟਿਆ, ਆਹ ਬਾਈ ਨਾਲ ਵੀ ਤੁਹਾਨੂੰ ਪਤਾ ਹੋ ਕੇ ਹਟਿਆ। ਇਹ ਤੁਹਾਨੂੰ ਸਟੋਰੀ ਆਪਾਂ ਸਾਈਕਲ ਤੇ ਜਾਂਦੇ ਹੋਏ, ਸਫ਼ਰ ਕਰਦੇ ਹੋਏ ਦੱਸਾਂਗੇ, ਜਦੋਂ ਰਾਹ 'ਚ ਰੁਕਾਂਗੇ, ਗੱਲਾਂ ਬਾਤਾਂ ਵੀ ਜ਼ਰੂਰ ਕਰਾਂਗੇ।
ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਅਕਾਲ ਤਖਤ, ਜਿਸ ਦੀ ਨੀਂਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਆਪਣੇ ਹੱਥੀਂ ਰੱਖ ਕੇ ਬਾਬਾ ਬੁੱਢਾ ਜੀ ਦੁਆਰਾ ਇਸ ਨੂੰ ਮੁਕੰਮਲ ਕਰਵਾਇਆ ਗਿਆ ਸੀ ਅਤੇ ਜਿੱਥੋਂ ਸਿੱਖਾਂ ਨੂੰ ਸਭ ਤੋਂ ਪਹਿਲਾਂ ਹੁਕਮਨਾਮਾ ਭੇਜਿਆ ਗਿਆ ਸੀ ਅਤੇ ਅੱਜ ਵੀ ਇਹ ਜਾਰੀ ਹੈ ਭੇਜਣੇ। ਅਤੇ ਬਾਕੀ ਤੁਹਾਨੂੰ ਪਤਾ ਹੀ ਆ, ਮਿਸ਼ਨ ਬਲੂ ਸਟਾਰ ਟਾਈਮ ਆਪਣੇ ਅਕਾਲ ਤਖਤ ਨੂੰ ਜੋ ਗੋਲੇ ਦਾਗੇ ਗਏ ਸੀ, ਜਿਸ ਕਰਕੇ ਅਕਾਲ ਤਖਤ ਇਸ ਤਰ੍ਹਾਂ ਜ਼ਖਮੀ ਹੋਇਆ ਸੀ। ਅਤੇ ਬਾਕੀ ਉਸ ਬਲੂ ਸਟਾਰ ਮਿਸ਼ਨ ਦੌਰਾਨ ਜੋ ਜੋ ਸਿੱਖ ਸ਼ਹੀਦ ਹੋਏ ਸੀਗੇ, ਸਿੰਘ ਸ਼ਹੀਦ ਹੋਏ ਸੀ, ਉਹਨਾਂ ਦੀਆਂ ਤਸਵੀਰਾਂ ਸ਼ਹੀਦੀ ਗੈਲਰੀ ਵਿੱਚ, ਜੋ ਕਿ ਮੈਂ ਪਹਿਲੀ ਵਾਰੀ ਗਿਆ ਸੀਗਾ ਬਈ, ਉੱਥੇ ਮੈਨੂੰ ਨਿੱਕੇ ਨਿੱਕੇ ਬੱਚੇ, ਔਰਤਾਂ, ਬਜ਼ੁਰਗ, ਇੰਨੇ ਕੁ ਵੀ ਤਸਵੀਰਾਂ ਲੱਗੀਆਂ ਹੋਈਆਂ ਸੀਗੀਆਂ ਅਤੇ ਮੈਂ ਦੇਖ ਕੇ ਹੈਰਾਨ ਸੀ ਵੀ ਇੰਨੇ ਜ਼ਿਆਦਾ ਵੀ ਹੈ ਨਾ। ਬਾਕੀ ਕੁਝ ਕੁ ਤਸਵੀਰਾਂ ਤਾਂ ਇਹੀਆਂ ਜਿਹੀਆਂ ਵੀ ਜਿਨ੍ਹਾਂ ਦੀ ਕੋਈ ਫੋਟੋ ਹੈ ਨਹੀਂ ਸੀ, ਵੀ ਇਕੱਲਾ ਬਾਇਓਡਾਟਾ ਅਤੇ ਪਿੰਡ ਨਾਂ ਵਗੈਰਾ ਲਿਖੇ ਹੋਏ ਸੀਗੇ। ਲੰਗਰ ਹਾਲ ਪਹੁੰਚ ਕੇ ਮੈਂ ਅਤੇ ਗੋਲਡੀ ਨੇ ਪੀਤੀ ਚਾਹ, ਅਤੇ ਚਾਹ ਪੀਣ ਤੋਂ ਬਾਅਦ ਆਪਾਂ ਜਾਣਾ ਸੀਗਾ।
ਹਾਂਜੀ ਬਾਈ, ਫਾਈਨਲੀ ਆਪਾਂ ਵਿਜ਼ਿਟ ਕੀਤਾ ਜਲਿਆਂਵਾਲਾ ਬਾਗ। ਬਾਕੀ ਬਈ ਪਹੁੰਚ ਗਏ ਸੀ ਆਪਾਂ ਜਲਿਆਂਵਾਲਾ ਬਾਗ, ਤੁਹਾਨੂੰ ਦੱਸਿਆ ਹੀ ਸੀ। ਤੇ ਇੱਥੋਂ ਦਾ ਇਤਿਹਾਸ ਕੀ ਆ ਵੀ ਇੱਕ ਨਾ ਜਿਵੇਂ ਆਪਣੇ ਆ ਹੁਣ ਪਿੱਛੇ ਦਿੱਲੀ ਧਰਨਾ ਲੱਗਿਆ ਸੀਗਾ ਵੀ ਉਵੇਂ ਕੋਈ ਬਿੱਲ ਪਾਸ ਕੀਤਾ ਹੋਣਾ ਉਸ ਟਾਈਮ ਦੀਆਂ ਸਰਕਾਰਾਂ ਨੇ 1919 ਵੇਲੇ, 13 ਅਪ੍ਰੈਲ 1919, ਜਦੋਂ ਜਨਰਲ ਡਾਇਰ ਨੇ ਇੱਥੇ ਹੱਤਿਆਕਾਂਡ ਕਰਵਾਇਆ ਸੀਗਾ ਜਲਿਆਂਵਾਲੇ ਬਾਗ 'ਚ। ਤੇ ਉਦੋਂ ਰੇਨੋਲਟ ਐਕਟ ਸੀਗਾ ਕੋਈ, ਜਿਹਨੂੰ ਰੇਨੋਲਟ ਬਿੱਲ ਕਹਿ ਦਿੰਦੇ ਆ, ਉਹਦੇ ਵਿਰੋਧ ਵਿੱਚ ਇਸ ਜਗ੍ਹਾ 'ਤੇ ਲੋਕ ਇਕੱਠੇ ਹੋਏ। ਤੇ ਉਹ ਚੱਲ ਉਦੋਂ ਦੀਆਂ ਸਰਕਾਰਾਂ ਨੂੰ ਵੀ ਜਿਵੇਂ ਆਪਣੇ ਦਿੱਲੀ ਵੇਲੇ ਹੈ ਨਾ ਆਪਾਂ ਨੂੰ ਉਠਾ ਦਿੱਤਾ ਗਿਆ ਸੀਗਾ ਜਾਂ ਧੱਕੇਸ਼ਾਹੀ ਕਰੀ ਗਈ ਸੀ, ਉਸ ਟਾਈਮ ਸਿੱਧਾ ਉਹਨੇ ਜਨਰਲ ਡਾਇਰ ਨੇ ਬਿਨਾਂ ਕਿਸੇ ਦੇ ਆਰਡਰ ਵਗੈਰਾ ਤੋਂ ਸਿੱਧਾ ਗੋਲੀ ਦਾ ਹੀ ਆਰਡਰ ਦੇ ਦਿੱਤਾ ਸੀਗਾ। ਇੱਥੇ ਇੰਨੇ ਕੁ ਲਾਸ਼ਾਂ ਦੇ ਢੇਰ ਵੱਜ ਗਏ ਸੀ ਵੀ ਕੋਈ ਉਹਨਾਂ ਦੀ ਗਿਣਤੀ ਨਹੀਂ, ਅੱਜ ਤੱਕ ਉਹ ਲਾਸ਼ਾਂ ਦੀ ਗਿਣਤੀ ਨਹੀਂ ਬਈ, ਆਪਾਂ ਨੂੰ ਪ੍ਰੋਪਰ ਨਹੀਂ ਪਤਾ ਵੀ ਕਿੰਨਾ ਕੁ, ਵੀ ਹਰੇਕ ਕਿਸੇ ਕਦੇ ਆਹ ਖੂੰਜੇ 'ਚ ਵੀ ਹੋ ਸਕਦੀ, ਹੋ ਸਕਦਾ ਆਪਾਂ ਜਿੱਥੇ ਖੜ੍ਹੇ ਹਾਂ ਇੱਥੇ ਵੀ ਢੇਰ ਹੋ ਸਕਦਾ, ਠੀਕ ਹੈ। ਅਤੇ ਬਾਕੀ ਇੱਥੋਂ ਦਾ ਆਹੀ ਮੇਨ ਇਤਿਹਾਸ ਆ। ਬਾਕੀ ਕੁਛ ਕੁ ਇੱਥੇ ਗੋਲੀਆਂ ਦੇ ਨਿਸ਼ਾਨ ਵਗੈਰਾ ਵੀ ਹੈਗੇ ਨੇ ਵੀ ਕਿਹੜੇ ਖੂੰਜਿਆਂ 'ਚ ਲੋਕ ਲੁਕਦੇ ਲੁਕਦੇ ਉਹਨਾਂ ਨੂੰ ਆਹੀ ਗੋਲੀਆਂ ਦਾਗੀਆਂ ਗਈਆਂ। ਅਤੇ ਸਾਰਾ ਆਹੀ ਇੱਥੋਂ ਦਾ ਮੇਨ ਇਤਿਹਾਸ ਆ। ਦੇਖੋ ਬਈ।
ਇਹ ਬਈ ਅਸਥੀਆਂ ਊਧਮ ਸਿੰਘ ਦੀਆਂ, ਸ਼ਹੀਦ ਊਧਮ ਸਿੰਘ ਜੀ ਦੀਆਂ, ਜੋ ਕਿ ਇੱਥੇ 19 ਜੁਲਾਈ 1774 ਨੂੰ ਲਿਆਂਦੀਆਂ ਗਈਆਂ ਸੀ, ਜੋ ਕਿ ਪੰਜ ਵਿਸਰਜਿਤ ਨਹੀਂ ਕੀਤੀਆਂ ਗਈਆਂ। ਹੋਰ ਵੀ
ਬੱਸ ਸਟੈਂਡ।
ਹੋਟਲ ਬਈ ਬੱਸ ਸਟੈਂਡ ਨਹੀਂ, ਅਸੀਂ ਜਾਣਾ ਆਪਣੇ ਜਿੱਥੇ ਕਮਰਾ ਲਿਆ ਹੋਇਆ ਉੱਥੇ। ਤੇ ਹੁਣ ਆਪਾਂ ਦੇਖ ਲਿਆ, ਆਪਾਂ ਹੁਣ ਸਾਈਕਲ ਤੇ ਕੱਪੜਾ ਜਿਹੜਾ ਬੰਨ੍ਹ ਕੇ ਇੱਥੋਂ ਨਿਕਲਦੇ ਆ। ਗੁਰਵਿੰਦਰ ਪਿੱਛੇ ਤੁਰਿਆ ਆਉਂਦਾ, ਇਹ ਹੌਲੀ ਤੁਰਦਾ ਪਤਾ ਨਹੀਂ ਕਾਹਤੋਂ।
ਹੌਲੀ ਰਹਿਣੀ।
ਗੱਡੀ ਵੱਜਣੀ ਆ, ਗੱਡੀ ਵੱਜਣੀ ਆ। ਬਾਈ ਮਜ਼ਾਕ ਕਰਦਾ ਐਵੇਂ, ਹੌਲਾ ਕਰੀ।
ਨਹੀਂ ਨਹੀਂ।
ਉਪੜੇ ਹੁਣ ਜਾ ਕੇ ਕੱਪੜੇ ਕੁੱਪੜੇ ਜਿਹੜੇ ਆਪਣੇ, ਹਨੇਰਾ ਹੋ ਗਿਆ, ਅੰਧਕਾਰ ਛਾ ਗਿਆ, ਨਹੀਂ ਛਾਉਣ ਦਿੰਦੇ। ਹੌਲੀ ਹੌਲੀ ਤਾਂਹ ਚੜ੍ਹਦੇ ਜਾਂਦੇ ਆ। ਤੇ ਇਹ ਸੀਗਾ ਆਪਣਾ ਕਮਰਾ ਜੋ ਕਿ ਹੁਣੇ ਖੋਲੂਗਾ। ਸਮਾਨ ਸਮੂਨ ਮੋਢਿਆਂ ਤੇ ਤੇ ਹੱਥਾਂ 'ਚ ਟੈਂਟ ਤੇ
ਤਿਆਰੀ ਹੈ।
ਲੋਰਾਂ ਪਾ ਲਈਆਂ ਕਿਉਂਕਿ ਹੈ ਨਹੀਂ ਸਾਡੇ ਕੋਲ ਪੈਂਟ। ਤੇ ਵਾਈਡ ਵਿਊ ਕਰਕੇ ਹੁਣ ਫੋਨ ਘੁਮਾਉਣਾ। ਹਾਂਜੀ ਬਈ, ਆਪਾਂ ਤਿਆਰ ਆ, ਵੱਜ ਚੁੱਕਿਆ 12 ਕਰੀਬ। ਆਪਾਂ ਨੂੰ 12 ਵਜੇ ਦਾ ਹੀ ਕਮਰਾ ਮਿਲਣਾ ਸੀ ਤੇ ਆਪਾਂ ਉਹਦਾ ਪੂਰਾ ਲਾਹਾ ਲਿਆ 12 ਵਜੇ ਤੱਕ ਦਾ, ਕਿਉਂਕਿ ਆਪਣੀ ਨਿੱਕਰ ਨੁੱਕਰ ਸਾਰਾ ਕੁਝ ਸੁਕਾ ਕੇ, ਸਾਰਾ ਕੁਝ ਪੈਕ ਕਰਕੇ ਹੁਣ ਚੱਲਦੇ ਆਪਾਂ ਸਾਈਕਲਾਂ ਵੱਲ ਨੂੰ। ਕੋਈ ਹੱਥ ਵਿਹਲਾ ਨਹੀਂ ਹੈਗਾ, ਸਾਰੇ ਬਿਜ਼ੀ। ਉਧਰੋਂ ਅਨਮੋਲ, ਕੀ ਹੈ ਇਹਦਾ ਨਾਂ, ਗੁਰਵਿੰਦਰ ਬਾਈ ਵੀ ਬਿਜ਼ੀ। ਆਪਾਂ ਨੂੰ ਅਨਮੋਲ ਪਤਾ ਨਹੀਂ ਨਾਂ ਕਿਉਂ ਰਟਿਆ ਹੋਇਆ, ਉਹ ਇੱਕ ਪਟਿਆਲੇ ਦਾ ਆਪਣਾ ਬਾਈ ਆ ਅਨਮੋਲ, ਉਹਦੇ ਕਰਕੇ ਆਪਾਂ ਨੂੰ ਇਹਦੀ ਸ਼ਕਲ ਵੀ ਉਹਦੇ ਨਾਲ ਥੋੜ੍ਹੀ ਬਹੁਤ ਮੈਚ ਕਰਦੀ ਆ, ਤਾਂ ਕਰਕੇ ਚੱਲਦੇ ਆ ਬਾਕੀ। ਚਲੋ ਬਾਬਾ ਜੀ ਨੂੰ ਚੱਲੀਏ ਬਾਈ, ਚੱਲ ਓਏ। ਆਹ ਕਹਿੰਦੇ ਕਿਸੇ ਨੇ ਆਲੂ ਬੈਂਗਣੀ ਤੇ ਕੜ੍ਹੀ ਤੇ ਚੌਲ। ਚੱਲੋ ਭਾਈ, ਚੱਕ ਲਿਆ ਬਾਈ ਸਮਾਨ ਆਪਾਂ ਸਾਰਾ। ਤੇ ਗੁਰਵਿੰਦਰ ਨੂੰ ਕਿਹਾ ਸੀ ਵੀ ਬਾਈ ਵੀਡੀਓ ਬਣਾ, ਉਹਨੂੰ ਹੌਲੀ ਹੌਲੀ ਸਮਝਾਉਣੇ ਆ। ਮੈਂ ਵੀ ਇਹ ਲਾਈਨ 'ਚ ਨਵਾਂ ਹੀ ਆ। ਮਾੜੀ ਚੱਕਿਆ ਦਿੱਤੀ, ਹੌਲੀ ਹੌਲੀ ਕੰਮ ਖੁੱਲਣਾ
ਹੌਲੀ ਹੌਲੀ ਸੰਗ ਖੁੱਲੂਗੀ ਬਾਕੀ। ਸਹੀ ਗੱਲ ਆ, ਚੱਕਦੇ ਆ ਕੰਮ, ਕੋਈ ਨਹੀਂ।
ਚੱਕ ਲਾਂਗੇ। ਸਾਈਕਲ ਆਪਾਂ ਦੇਖੇ ਆ ਕੇ ਬਿਲਕੁਲ ਸਹੀ ਸਲਾਮਤ ਹੈ। ਤੇ ਉਰੇ ਲਾਏ ਸੀ, ਇਹਦੇ ਨਾਲ ਲੌਕ ਲਾਤਾ ਸੀ ਸਾਈਕਲਾਂ ਨੂੰ। ਤੇ ਹੋ ਹੋ ਹੋ, ਬਾਕੀ ਗੁਰਵਿੰਦਰ ਇੱਧਰ ਪਤਾ ਨਹੀਂ ਕਹਿੰਦਾ ਬਈ ਮੈਟ ਮੇਰਾ ਖੁੱਲ ਜਾਂਦਾ, ਇਹ ਰੱਸੀ ਵੀ ਨਹੀਂ ਪੂਰੀ ਆਉਂਦੀ।
ਆ ਪੂਰਾ ਨਹੀਂ ਆਉਂਦਾ, ਰੱਸੀ ਪੂਰੀ ਨਹੀਂ ਆਉਂਦੀ।
ਤੇ ਬਾਕੀ ਆਪਾਂ ਸਮਾਨ ਬੰਨ੍ਹਦੇ ਆ, ਦੇਖੋ ਬੈਗ ਵਗੈਰਾ ਬੰਨ੍ਹ ਲਏ ਆ ਤੇ ਹੁਣ ਆਪਾਂ ਕਰਦੇ ਆ ਅਗਲੇ ਦਾ ਸਫ਼ਰ ਸ਼ੁਰੂ ਅਨੰਦਪੁਰ ਸਾਹਿਬ, ਯਾਨੀ ਕਿ ਸ਼੍ਰੀ ਕੇਸਗੜ੍ਹ ਸਾਹਿਬ। ਤੇ ਅੱਗੇ ਵੱਧਦੇ ਆ, ਚਲੋ ਦੇਖਦੇ ਆ ਕੀ ਮਾਹੌਲ ਬਣਦਾ ਵਾ ਅੱਗੇ ਵੀ। ਚੱਲਿਆਂ ਨੂੰ 20 ਕੁ ਮਿੰਟ ਹੋ ਗਏ ਆ ਤੇ ਆਪਾਂ ਸ਼ਹਿਰ ਤੋਂ ਨਿਕਲ ਰਹੇ ਆ ਬਾਹਰ, ਕਿਉਂਕਿ ਜਾਣਾ ਆਪਾਂ ਅਨੰਦਪੁਰ ਸਾਹਿਬ। ਤੇ ਪਾਣੀ ਹੈ ਨਹੀਂ ਸੀਗਾ, ਪਾਣੀ ਭਰਾਂਗੇ ਹੁਣ। ਤੇ ਇੱਕ ਬੋਤਲ ਬਈ ਹੁਣ ਮੈਚ ਹੋ ਗਈ ਤੇ ਚੱਲਦੇ ਆ। ਗੋਲਡਨ ਗੇਟ ਕੋਲੇ ਪਹੁੰਚ ਚੁੱਕੇ ਸੀਗੇ ਤੇ ਕੁਛ ਕੁ ਰੀਲਾਂ ਵੀਡੀਓ ਵਗੈਰਾ ਬਣਾਈਆਂ ਮੈਂ ਤੇ ਗੁਰਵਿੰਦਰ ਨੇ, ਵਧੀਆ ਬਣੀਆਂ ਨੇ, ਜੋ ਕਿ ਆਪਾਂ ਇੰਸਟਾਗ੍ਰਾਮ ਤੇ ਅਪਲੋਡ ਕਰਦੇ ਹੁੰਦੇ ਆ। ਤੁਸੀਂ ਵੀ ਆਪਾਂ ਨੂੰ ਫੋਲੋ ਕਰ ਸਕਦੇ ਹੋ chal.jindiye1 ਨਾਂ ਤੇ, ਜੋ ਕਿ ਆਪਣੇ ਸਾਈਕਲ ਦੀ ਆਹੀ ਪਲੇਟ ਆ, ਆਹੀ ਆਪਣੀ ਇੰਸਟਾ ਆਈਡੀ ਆ, ਪੱਕਾ ਜ਼ਰੂਰ ਫੋਲੋ ਕਰੋ। ਬਾਕੀ ਵਧੀਆ ਮੌਸਮ ਠੰਡਾ ਤੇ ਚੱਲਦੇ ਆ ਬਾਈ। ਤੇ ਨਾਲੇ 2 ਤੇ ਆਪਾਂ ਪਹੁੰਚ ਚੁੱਕੇ ਜੰਡਿਆਲੇ ਤੇ ਮੈਂ ਕਿਹਾ ਚਾਹ ਪੀ ਲਈਏ ਤੇ ਮੈਂ ਗੁਰਵਿੰਦਰ ਨੂੰ ਰੋਕਿਆ, ਮੈਂ ਕਿਹਾ ਬਾਈ ਗੁਰਵਿੰਦਰ ਚਾਹ ਪੀਣੀ ਹੈ ਤੇ ਚਾਹ ਮੰਗਾ ਲਈ ਆ। ਆਪਾਂ ਰੁਕੇ ਬ੍ਰਦਰਸ ਢਾਬੇ ਤੇ ਬਈ, ਰਾਹ 'ਚ ਆਉਂਦਾ। ਤੇ ਬਾਕੀ ਸਾਈਕਲਾਂ ਆਪਣੀਆਂ ਖੜੀਆਂ ਨੇ ਬਾਹਰੇ। ਚਾਹ ਪੀ ਕੇ ਦੁਬਾਰੇ ਪਾ ਦਿੱਤੇ ਚਾਲੇ ਬਈ ਤੇ ਚਲੋ ਚੱਲੀਏ ਆਪਣੇ chal.jindiye1 ਵਾਲੇ ਚੈਨਲ ਦੇ ਨਾਲ। ਹੋ ਗਈ ਕਮਾਲ। ਬਈ ਟਾਈਮ ਹੋ ਚੁੱਕਿਆ 4:10 ਤੇ ਆਪਾਂ ਪਹੁੰਚ ਗਏ ਆ ਰਾਈਆ, ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਅੱਜ ਕੀਰਤਪੁਰ ਸਾਹਿਬ ਰੁਕਣਾ ਤੇ ਗੋਲਡੀ ਕਹਿੰਦਾ ਆਪਾਂ ਸਾਈਕਲ ਤੇ ਪਲੇਟ ਲਾਉਣੀ ਹੈ, ਜਿਵੇਂ ਆਪਾਂ ਪਿੱਛੇ ਨੀ ਲੱਗੀ ਹੋਈ ਆਪਣੇ ਪੰਜ ਤਖਤ ਯਾਤਰਾ ਵਾਲੀ, ਤੇ ਇਹਨੇ ਪਸੰਦ ਕਰੀ ਆ ਤੇ ਉਹ ਸੀਗੀ ਬਣਵਾਈ ਜਾਂਦਾ ਬਾਈ ਹੁਣ, ਠੀਕ ਹੈ।
ਚੈਨਲ ਦਾ ਨਾਮ ਦੱਸ ਦੇ।
ਤੇ ਬਾਕੀ ਨਾਮ ਨੂੰ ਤੁਸੀਂ ਦੇਖ ਹੀ ਲਓ, ਪੰਜਾਬੀ ਮੁਸਾਫਰ ਰੱਖਤਾ ਬਾਈ ਨੇ। ਮੈਂ ਕਿਹਾ ਕਰਦੇ ਚੇਂਜ, ਮੈਂ ਕਿਹਾ ਕੁਛ ਨਹੀਂ ਹੁੰਦਾ।
ਸਹੀ ਗੱਲ ਆ।
ਹਾਂ, ਕਰ ਲਓ ਫੋਲੋ ਵੀ ਕਰ ਲਿਓ ਬਾਈ ਨੂੰ, ਆਪਣੇ ਆਪ ਦੀ ਘੱਟ ਆ ਜੇ ਫਿਲਹਾਲ।
ਕਰ ਲਓ ਫੋਲੋ ਬਈ।
ਤੇ ਬਾਕੀ ਕੋਈ ਨਾ, ਗੱਲਾਂ ਬਾਤਾਂ ਕਰਦੇ ਰਵਾਂਗੇ ਰਾਹ 'ਚ। ਸਾਈਕਲ ਬਹੁਤ ਸੋਹਣਾ ਚੱਲਦਾ ਸਰਵਿਸ ਤੋਂ ਬਾਅਦ।
ਗੇਟ ਕੋਲ ਜੀ ਨੇ ਲਵਾ ਲਈ ਆ, ਜਨਰੇਟਰ ਚੱਲੀ ਜਾਂਦਾ ਤਾਂ ਕਰਕੇ ਆਪਾਂ ਨੂੰ ਉੱਚੀ ਬੋਲਣਾ ਪੈ ਰਿਹਾ, ਠੀਕ ਆ। ਤੇ ਸੋਹਣੀ ਲੱਗਦੀ ਆ ਵੈਸੇ, ਨਾਂ ਵੀ ਰੱਖਿਆ ਨੇ ਪੰਜਾਬੀ ਮੁਸਾਫਿਰ ਜੀ। ਐਂ ਕਰਦਾ ਜਨਰੇਟਰ ਤੇ ਨੱਚ ਲਗੇ, ਪਰ ਨਹੀਂ ਨੱਚਣਾ ਕਿਉਂਕਿ ਆਪਾਂ ਯਾਤਰਾ ਤੇ ਆ। ਓਕੇ ਬਾਈ, ਆ ਗਿਆ, ਪੈਸੇ ਦੇ ਕੇ ਜੇਬ ਹੌਲੀ ਕਰਕੇ ਆ ਗਿਆ ਵਾ ਮੁੰਡਾ। ਫੇਰ ਆਪਾਂ ਚੱਲਦੇ ਆ। ਓਕੇ ਬਾਈ। ਰਾਹ 'ਚ ਰੇਹੜੀ ਖੜੀ ਸੀ, ਬਿਆਸ ਕੁਲਚਾ ਪਤਾ ਨਹੀਂ ਕੀ ਲਿਖਿਆ ਹੋਇਆ, ਆਪਾਂ ਨਹੀਂ ਦੇਖਿਆ। ਤੇ ਇਹਨੇ ਕਹਿੰਦਾ, ਗੋਲਡੀ ਕਹਿੰਦਾ ਕੁਲਚਾ ਖਾਣਾ।
रुक, वीडियो बनाए, दोनों खाओ।
ਹਾਂ ਹਾਂ, ਠੀਕ ਆ। ਬਾਈ ਕਹਿੰਦਾ ਮੈਂ ਵੀਡੀਓ ਬਣਾਉਣਾ, ਤੁਸੀਂ ਖਾਓ। ਘੰਟੇ ਸੀ ਤੇ ਵੀਰਾ ਆਇਆ, ਠੀਕ ਹੈ। ਕੀ ਨਾਮ ਆ ਬਾਈ ਆਪਣਾ?
ਸਾਹਿਲ ਭਾਈ।
ਸਾਹਿਲ। ਸਾਹਿਲ, ਸਾਹਿਲ ਕਹਿੰਦਾ ਬਾਈ ਤੁਸੀਂ YouTube ਚਲਾਉਣੇ ਹੋ? ਮਾਂ ਬਾਈ ਹੁਣੀ ਹੁਣੀ ਸ਼ੁਰੂ ਕੀਤਾ ਸੀ ਵੀ ਪਾ ਲਈ ਦੇ ਟੁੱਟੇ ਭੱਜੇ ਵਲੌਗ ਜੇ। ਤੇ ਗੋਲਡੀ ਨੇ ਨਵਾਂ ਚੈਨਲ ਕੀਤਾ ਸ਼ੁਰੂ ਤੇ ਦੂਜਾ ਸਬਸਕ੍ਰਾਈਬਰ ਆ ਗਿਆ। ਅੱਛਾ, ਇੰਸਟਾ ਤੇ, ਠੀਕ ਹੈ, ਕਰਵਾਤਾ ਵਾ ਫੋਲੋ।
ਧੰਨਵਾਦ ਜੀ। ਆਪਣਾ ਵੀ ਕਰ ਦਿਓ। ਉਹ ਵੇਖੀ ਬਈ ਇੱਧਰ ਨਾ।
ਤੇ ਆਪਾਂ ਵੀ ਆਪਣੇ ਹੁਣ ਚੱਲਿਆ ਬਈ 900 ਤੁਹਾਡੇ ਸਾਹਮਣੇ। ਤੇ
ਆਹ ਵਾਲੇ ਪੇਜ ਤੇ ਪਾਉਂਗੇ ਭਾਈ ਵੀਡੀਓ? ਹਾਂ ਬਾਈ, ਉੱਥੋਂ ਰੀਡਾਇਰੈਕਟ ਕਰ ਲਿਓ।
ਹਾਂ ਬਾਈ, ਇਹ ਹੋ ਗਏ ਬਾਈ 900 ਆਪਣੇ, ਚੱਕੋ ਬਾਈ।
ਚਲੋ ਬਾਈ।
ਤੇ ਉਹ YouTube ਦਾ ਵੀ ਕਰਦੇ ਬਾਈ,
ਲੋ ਭਾਈ, ਉੱਥੋਂ ਹੀ ਬਾਈ। ਉੱਥੋਂ ਹੀ।
ਉੱਥੇ ਖੋਲਦੇ। ਹਾਂ,
ਕੋਈ ਨਹੀਂ ਭਾਈ, ਮੈਂ ਮੇਰਾ ਦੇਖਾਂ ਹੁੰਦਾ ਕਿ ਦੇਖਾਂ ਯਾਰ।
ਚੱਕੋ ਬਾਈ। ਹਾਂ ਹਾਂ, ਤੇ ਬਾਈ ਲੱਡੂ ਖਾ ਰਿਹਾ, ਲੱਡੂ ਕਹਿੰਦੇ ਆ ਬਾਈ ਇਹਨੂੰ।
ਹਾਂਜੀ ਭਾਈ,
ਆਪਾਂ ਤਾਂ ਕਦੇ ਬਾਈ ਟਰਾਈ ਕੀਤਾ ਨਹੀਂ।
ਕਰਕੇ ਵੇਖੋ ਭਾਈ।
ਨਾ ਨਾ ਬਾਈ, ਖਾ ਤੂੰ।
ਖੋਲੀ ਬਈ।
ਤੇ
ਮੈਨੂੰ ਕਹੀ ਜਾਂਦਾ ਸੀ, ਕਹਿੰਦਾ ਕੀ ਹੁੰਦਾ ਇਹ।
ਓ ਬਾਕੀ ਚੱਲਦੇ ਆ, ਆਪਣਾ ਸ਼ਾਇਦ 18 ਕਿਲੋਮੀਟਰ ਦਾ ਅੱਜ ਸਫ਼ਰ ਰਹਿ ਗਿਆ ਤੇ ਪਹੁੰਚ ਕੇ ਕਰਦੇ ਆ ਰੈਸਟ ਰੁਸਟ।
ਸਾਈਨ ਇਨ ਕਰਨਾ।
ਬਾਕੀ ਕੱਲ ਨੂੰ ਮਿਲਦੇ ਆ ਆਪਾਂ ਬਈ। 8 ਵਜੇ ਦੇ ਕਰੀਬ ਟਾਈਮ ਹੋ ਚੁੱਕਿਆ ਤੇ ਆਪਾਂ ਅੱਧਾ ਘੰਟਾ 7:30 ਵਜੇ ਪਹੁੰਚ ਗਏ ਸੀ। ਤੇ ਕਮਰਾ ਵਗੈਰਾ ਲੈ ਲਿਆ, ਕਮਰਾ ਚਾਰਜ ਆਪਾਂ 100 ਰੁਪਈਆ ਦਿੱਤਾ ਵਾ। ਤੇ ਵਧੀਆ ਸਾਈਕਲ ਗੱਡੀਆਂ ਵਗੈਰਾ ਅੰਦਰ ਲਾ ਰੱਖੀਆਂ। ਆਪਾਂ ਪਹੁੰਚ ਗਏ ਅੱਜ ਗੁਰਦੁਆਰਾ ਸਾਹਿਬ ਗੰਗਸਰ ਪਾਤਸ਼ਾਹੀ ਪੰਜਵੀਂ। ਤੇ ਆਪਾਂ ਬਾਕੀ ਕੱਲ੍ਹ ਦਾ ਸਫ਼ਰ ਤੁਹਾਨੂੰ ਦਿਖਾਵਾਂਗੇ ਸ਼ਾਮ ਵਾਲੇ ਬਲੌਗ 'ਚ, ਕੱਲ੍ਹ ਸ਼ਾਮ ਵਾਲੇ ਬਲੌਗ 'ਚ। ਤੇ ਬਾਕੀ ਜੇ ਅੱਜ ਸਫ਼ਰ ਵਧੀਆ ਰਿਹਾ, ਬਹੁਤ ਘੱਟ ਪੈਸੇ ਖਰਚੇ ਅੱਜ ਅਸੀਂ। ਕਿੰਨੇ ਪੈਸੇ ਖਰਚੇ ਆਪਾਂ ਅੱਜ?
200 ਰੁਪਈਆ।
200 ਰੁਪਈਆ ਖਰਚਿਆ ਬਸ ਦੋਨਾਂ ਨੂੰ, 100-100 ਰੁਪਈਆ ਮੰਨ ਲਓ। ਵੀ ਸਾਈਕਲ ਤੇ ਬਈ ਇਹ ਫਾਇਦਾ ਵੀ ਕੋਈ ਖਰਚਾ ਨਹੀਂ ਆਉਂਦਾ, ਨਾ ਤੇਲ ਦਾ ਨਾ ਕਾਹੇ ਕਿਸੇ ਚੀਜ਼ ਦਾ ਨਹੀਂ ਆਉਂਦਾ, ਠੀਕ ਹੈ। ਤੇ ਨਾਲੇ ਜਿੱਥੇ ਮਰਜ਼ੀ ਰੁਕੋ।
ਨਾਲ ਖੜ ਕੇ ਨਹੀਂ ਆਵੇ ਲੋ ਜਿੱਥੇ ਮਰਜ਼ੀ।
ਤੇ ਬਾਕੀ ਬਈ ਆਪਣੇ ਕਮੀਆਂ ਪੇਸ਼ੀਆਂ ਦੱਸਦੇ ਰਿਹਾ ਕਰੋ ਕਮੈਂਟਾਂ 'ਚ। ਬਾਕੀ ਇਹਦਾ ਮਾਈਕ ਦੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਮੈਨੂੰ, ਕਰੇ ਜੀ ਬਾਈਆਂ ਨੇ ਇੱਕ ਦੋ ਜਣਿਆਂ ਨੇ ਕਮੈਂਟ, ਤੇ ਕੋਈ ਨਾ ਉਹ ਵੀ ਆਪਾਂ ਇੱਕ ਦੋ ਦਿਨਾਂ ਤਾਈਂ ਜਾਂ 4-5 ਦਿਨਾਂ ਤਾਈਂ ਹੋ ਸਕਿਆ ਆਪਾਂ ਹੱਲ ਕਰ ਲਾਂਗੇ। ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਅੱਜ ਦਾ ਆਪਣਾ ਹੈਗਾ ਸੀ ਇੱਥੇ ਹੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।